ਹੁਣ ਗੱਲ ਕਰਾਂਗੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੀ। ਪੰਜਾਬ ਦੇ ਸਰਕਾਰੀ ਹਸਪਤਾਲਾਂ 'ਚ ਡਾਕਟਰਸ ਦੀ ਘਾਟ ਨਜ਼ਰ ਆ ਰਹੀ ਹੈ। ਹਸਪਤਾਲਾਂ 'ਚ ਡਾਕਟਰਸ ਦੀਆਂ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਅਸਾਮੀਆਂ ਜੋ ਨੇ ਉਹ ਖਾਲੀ ਪਈਆਂ ਨੇ। ਹਾਈ ਕੋਰਟ 'ਚ ਪੰਜਾਬ ਸਰਕਾਰ ਨੇ ਇਸ ਬਾਬਤ ਜਾਣਕਾਰੀ ਦਿੱਤੀ, ਇਨਫੋਰਮੇਸ਼ਨ ਪ੍ਰੋਵਾਈਡ ਕਰਵਾਈ। ਸਰਕਾਰੀ ਹਸਪਤਾਲ 'ਚ ਕੁੱਲ ਪੰਜ ਹਜ਼ਾਰ ਨੌ ਸੌ ਪੰਤਾਲੀ ਪੋਸਟਾਂ ਨੇ। ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਇਨਫੋਰਮੇਸ਼ਨ ਦਿੱਤੀ ਤੇ ਕਿਹਾ ਕਿ ਹਸਪਤਾਲਾਂ 'ਚ ਦੋ ਹਜ਼ਾਰ ਨੌ ਸੌ ਬਵੰਜਾ ਪੋਸਟਾਂ ਜੋ ਨੇ ਉਹ ਖਾਲੀ ਪਈਆਂ ਨੇ। ਪੰਜਾਬ ਦੇ ਸਰਕਾਰੀ ਹਸਪਤਾਲਾਂ 'ਚ ਸਿਰਫ ਦੋ ਹਜ਼ਾਰ ਨੌ ਸੌ ਤਰਾਨਵੇਂ ਡਾਕਟਰਸ ਹੀ ਨੇ। ਹਾਈ ਕੋਰਟ ਨੇ ਜਲਦ ਡਾਕਟਰਸ ਦੀ ਭਰਤੀ ਕਰਨ ਦੇ ਹੁਕਮ ਪੰਜਾਬ ਸਰਕਾਰ ਨੂੰ ਦਿੱਤੇ ਨੇ। ਸਰਕਾਰ ਨੇ ਦੱਸਿਆ ਕਿ ਹਜ਼ਾਰ ਇੱਕ ਹਜ਼ਾਰ ਡਾਕਟਰਸ ਦੀ ਭਰਤੀ ਦੇ ਲਈ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ। ਹਾਈ ਕੋਰਟ ਨੇ ਇਸ ਬਾਰੇ ਵੀ ਸਰਕਾਰ ਤੋਂ ਜਾਣਕਾਰੀ ਮੰਗੀ ਹੈ ਕਿ ਇਹ ਨਿਯੁਕਤੀਆਂ, ਅਪਾਇੰਟਮੈਂਟਸ ਕਦੋਂ ਤੱਕ ਕੀਤੀਆਂ ਜਾਣਗੀਆਂ। National Highway Authority of India ਦੇ ਵੱਲੋਂ ਜ਼ਮੀਨ ਐਕਵਾਇਰ ਕਰਨ ਦੇ ਮਾਮਲੇ 'ਚ ਕਿਸਾਨਾਂ ਨੇ ਜ਼ਮੀਨ ਤੋਂ ਕਬਜ਼ਾ ਛੱਡ ਦਿੱਤਾ ਹੈ। ਐਨਐਚਏਆਈ ਅਧਿਕਾਰੀਆਂ ਨੇ ਹਾਈ ਕੋਰਟ 'ਚ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ, ਜਾਣਕਾਰੀ ਪ੍ਰੋਵਾਈਡ ਕਰਵਾਈ। ਬੀਤੇ ਦਿਨ ਹੀ ਤਿੰਨ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ ਹਾਈ ਕੋਰਟ 'ਚ ਪੇਸ਼ ਹੋਏ ਸੀ ਤੇ ਡਿਪਟੀ ਕਮਿਸ਼ਨਰਸ ਨੇ ਹੀ ਇਸ ਬਾਬਤ ਜਾਣਕਾਰੀ ਹਾਈ ਕੋਰਟ ਨੂੰ ਪ੍ਰੋਵਾਈਡ ਕਰਵਾਈ। ਮਲੇਰਕੋਟਲਾ, ਸੰਗਰੂਰ ਤੇ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਦੀ ਪੇਸ਼ੀ ਹੋਈ ਸੀ। ਜ਼ਮੀਨ ਐਕਵਾਇਰ ਹੋਣ ਤੋਂ ਬਾਅਦ ਕੰਮ ਸ਼ੁਰੂ ਹੋ ਗਿਆ ਹੈ ਤੇ ਕਿਸਾਨਾਂ ਨੇ ਜ਼ਮੀਨ ਤੋਂ ਕਬਜ਼ਾ ਛੱਡ ਦਿੱਤਾ ਹੈ, ਕਿਉਂਕਿ ਵੱਖ-ਵੱਖ ਥਾਵਾਂ ਤੇ ਕਿਸ ਤਰੀਕੇ ਨਾਲ ਅੱਜ ਪੂਰਾ ਪ੍ਰੋਜੈਕਟ ਹੈ ਉਸ ਨੂੰ ਲੈ ਕੇ ਕਿਸਾਨ ਵੱਖ-ਵੱਖ ਥਾਵਾਂ ਤੇ ਧਰਨੇ ਦਿੰਦੇ ਆ ਰਹੇ ਨੇ। ਕਿਸਾਨਾਂ ਦੇ ਵੱਲੋਂ ਆਪਣਾ ਤਰਕ ਦਿੱਤਾ ਜਾਂਦਾ ਹੈ ਕਿ ਬਣਦਾ ਮੁਆਵਜ਼ਾ ਉਹਨਾਂ ਨੂੰ ਨਹੀਂ ਦਿੱਤਾ ਜਾਂਦਾ, ਇਸ ਸਭ ਦੇ ਚਲਦੇ ਉਹ ਕਿਤੇ ਨਾ ਕਿਤੇ ਜ਼ਮੀਨ ਦਾ ਕਬਜ਼ਾ ਨਹੀਂ ਛੱਡਦਾ। ਤੇ ਦੂਸਰੇ ਪਾਸੇ ਐਨਐਚਏਆਈ ਵੱਲੋਂ ਕਿਹਾ ਜਾਂਦਾ ਹੈ ਕਿ ਸਾਨੂੰ ਸਾਡੇ ਕੰਮ ਕੰਪਲੀਟ ਕਰਨ 'ਚ ਦਿੱਕਤਾਂ ਆ ਰਹੀਆਂ ਨੇ, ਅੜਚਨਾਂ ਆ ਰਹੀਆਂ ਨੇ, ਜਿਸ ਸਭ ਦੇ ਚਲਦੇ ਐਨਐਚਏਆਈ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ ਤੇ ਹੁਣ ਡਿਪਟੀ ਕਮਿਸ਼ਨਰ ਨੂੰ ਤਲਬ ਕੀਤਾ ਗਿਆ ਸੀ। ਬੀਤੇ ਕੱਲ ਪੇਸ਼ੀ ਹੋਈ ਤਿੰਨ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ ਦੀ, ਮਲੇਰਕੋਟਲਾ, ਸੰਗਰੂਰ ਤੇ ਫਾਜ਼ਿਲਕਾ, ਤੇ ਡਿਪਟੀ ਕਮਿਸ਼ਨਰਸ ਨੇ ਇਨਫੋਰਮੇਸ਼ਨ ਦਿੱਤੀ ਕਿ ਜੋ ਕਿਸਾਨਾਂ ਨੇ ਕਬਜ਼ਾ ਜ਼ਮੀਨ ਦਾ ਛੱਡ ਦਿੱਤਾ ਹੈ। ਹੁਣ ਗੱਲ ਕਰਾਂਗੇ ਜ਼ਹਿਰੀਲੀ ਸ਼ਰਾਬ ਕਾਂਡ ਦਾ। ਦੋ ਦਿਨ ਦੇ ਰਿਮਾਂਡ ਤੇ ਨੇ ਸ਼ਰਾਬ ਕਾਂਡ ਦੇ ਮੁਲਜ਼ਮ। ਸੋਲਾਂ ਮੁਲਜ਼ਮਾਂ ਨੂੰ ਬੀਤੇ ਕੱਲ ਅੰਮ੍ਰਿਤਸਰ ਕੋਰਟ 'ਚ ਪੇਸ਼ ਕੀਤਾ ਗਿਆ ਸੀ। ਕੋਰਟ ਨੇ ਦੋ ਦਿਨ ਦੇ ਰਿਮਾਂਡ ਤੇ ਇਹਨਾਂ ਮੁਲਜ਼ਮਾਂ ਨੂੰ ਭੇਜ ਦਿੱਤਾ ਹੈ। ਮਜੀਠਾ ਸ਼ਰਾਬ ਕਾਂਡ 'ਚ ਹੁਣ ਤੱਕ ਤੇਈ ਲੋਕਾਂ ਦੀ ਮੌਤ ਹੋ ਚੁੱਕੀ ਹੈ, ਇਹ ਅੰਕੜਾ ਵੱਧ ਵੀ ਸਕਦਾ ਹੈ। ਸ਼ਰਾਬ ਕੇਸ 'ਚ ਇੱਕ ਮਹਿਲਾ ਦੀ ਵੀ ਗ੍ਰਿਫਤਾਰੀ ਹੋਈ ਹੈ ਤੇ ਸ਼ਰਾਬ ਪੀਣ ਕਰਕੇ ਮਹਿਲਾ ਦੇ ਪਤੀ ਦੀ ਵੀ ਮੌਤ ਹੋ ਗਈ ਸੀ। ਬੀਤੇ ਹੀ ਕੱਲ ਦੋ ਮੁਲਜ਼ਮਾਂ ਨੂੰ ਦਿੱਲੀ ਤੋਂ ਵੀ ਗ੍ਰਿਫਤਾਰ ਕੀਤਾ ਗਿਆ, ਕਾਬੂ ਕੀਤਾ ਗਿਆ। ਟੋਟਲ ਅਠਾਰਾਂ ਮੁਲਜ਼ਮ ਇਸ ਪੂਰੇ ਮਾਮਲੇ 'ਚ ਨਾਮਜ਼ਦ ਕੀਤੇ ਗਏ ਨੇ, ਸੋਲਾਂ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਸੋਲਾਂ ਦੀ ਪੇਸ਼ੀ ਬੀਤੇ ਕੱਲ ਅੰਮ੍ਰਿਤਸਰ ਕੋਰਟ 'ਚ ਕਰਵਾਈ ਗਈ ਸੀ। ਦੋ ਦਿਨਾਂ ਦਾ ਰਿਮਾਂਡ ਪੁਲਿਸ ਦੇ ਵੱਲੋਂ ਹਾਸਲ ਕਰ ਲਿਆ ਗਿਆ।
ਤੁਹਾਡੇ ਵੱਲੋਂ ਆਪਣੇ ਘਰ ਵਾਲਿਆਂ ਦਾ ਸਾਥ ਦਿੱਤਾ ਜਾਂਦਾ ਸੀ ਸ਼ਰਾਬ ਸ਼ਰਾਬ ਵੇਚਣ ਦੇ ਵਿੱਚ? ਉਹ ਕਹਿੰਦੇ ਥੈਲੀਆਂ ਬਣਾ ਬਣਾ ਵੇਚਦੇ ਸੀ ਤੁਸੀਂ।
ਉਹ ਹੀ ਵੇਚਦਾ, ਮਾਰਦਾ ਹੀ ਸਾਨੂੰ।
ਕਿਹਨਾਂ ਨੂੰ ਮਾਰਦਾ ਸੀ?
ਸਾਨੂੰ।
ਉਦੋਂ ਆਪ ਮਰ ਗਿਆ ਜ਼ਬਰਦਸਤੀ ਜ਼ਬਰਦਸਤੀ ਸ਼ਰਾਬ ਵਾਲੇ ਗ੍ਰਿਫਤਾਰ ਸ਼ਰਾਬ ਕਿਹਦੇ ਕੋਲ ਲੈਂਦੇ ਸੀ ਜੀ?
ਤੁਹਾਨੂੰ
ਲੈਂਦੇ ਕਿਹਦੇ ਕੋਲ ਸੀ ਤੁਸੀਂ? ਸ਼ਰਾਬ ਜ਼ਬਰਦਸਤੀ ਮਾਤਾ ਜੀ, ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਮਰ ਗਿਆ।
ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਆ ਜਿਹੜਾ ਫੜਿਆ ਉਹ ਹੀ ਦੇ ਕੇ ਗਿਆ ਹੈ।
ਕਿ ਕਿੰਨੀ ਸ਼ਰਾਬ ਦਿੰਦਾ ਸੀ? ਕਿੱਥੋਂ ਸ਼ਰਾਬ ਲੈਂਦੇ ਸੀ?
ਵਿਆਹ ਜਿਹੜੇ ਫੜੇ ਭਗਵਾਨ ਦੇ।
ਨਹੀਂ ਨਹੀਂ, ਕਿੰਨੇ ਦੀ ਥੈਲੀ ਵੇਚਦੇ? ਕਿੰਨੇ ਦੀ ਥੈਲੀ ਵੇਚਦੇ ਸੀ ਸ਼ਰਾਬ ਦੀ ਤੁਸੀਂ?
ਸੌ ਦੀ।
ਸੌ ਦੀ ਵੇਚਦੇ। ਤੇ ਤੁਹਾਨੂੰ ਪਤਾ ਵਾ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਤੇ ਤੇ ਪੁਲਿਸ ਨੇ ਫਿਰ ਤੁਹਾਨੂੰ ਕਿਉਂ ਫੜਿਆ ਜੇ ਪਤਾ ਨਹੀਂ ਤੁਹਾਨੂੰ?
ਨਹੀਂ, ਤੇ ਉਹਦੇ ਬੁੱਢੇ ਦੇ ਘਰ ਨੂੰ ਗਈ
ਹੋਰ ਪਿੰਡ ਦੇ ਵਿੱਚ ਕੌਣ ਕੌਣ ਵੇਚਦਾ? ਇੱਕ ਮਿੰਟ, ਪਿੰਡ 'ਚ ਕੌਣ ਕੌਣ ਵੇਚਦਾ?
ਹੈ। ਪੂਰਾ ਹੋ ਗਿਆ ਆਪੇ ਹੀ ਪੀ ਕੇ।
ਨਹੀਂ, ਪਿੰਡ ਪਿੰਡ ਦੇ ਵਿੱਚ ਕੌਣ ਵੇਚਦਾ ਸੀ? ਪਿੰਡ 'ਚ ਕਿੰਨੇ ਵੇਚਦੇ ਸੀ? ਪਿੰਡ ਪਿੰਡ ਦੇ ਵਿੱਚ ਕਿੰਨੇ ਲੋਕ ਸ਼ਰਾਬ ਵੇਚਦੇ ਆ?
ਪਿੰਡ ਦਾ ਨਹੀਂ ਮੈਨੂੰ ਪਤਾ।
ਮਹਾਰਾਜ, ਕਿੰਨੀ ਕਮਾਈ ਕਰ ਚੁੱਕੇ ਹੁਣ ਤੱਕ?
ਮੈਂ ਨਹੀਂ ਕੋਈ ਵੀ ਕੀਤੀ ਭਰਾਵਾ, ਦਵਾਈ
ਲੱਗਦਾ ਲੋਕਾਂ ਦੇ ਘਰ ਉਜਾੜਤੇ ਆ।
ਦਵਾਈ।
ਮਜੀਠਾ ਦਾ ਉਹ ਜ਼ਹਿਰੀਲੀ ਸ਼ਰਾਬ ਕਾਂਡ ਜਿਸ ਨੇ ਪਰਿਵਾਰਾਂ ਦੇ ਪਰਿਵਾਰ ਉਜਾੜ ਦਿੱਤੇ, ਹੱਸਦੇ ਖੇਡਦੇ ਘਰਾਂ 'ਚ ਸੱਥਰ ਵਿਛਾ ਦਿੱਤੇ, ਮਾਵਾਂ ਦੀ ਗੋਦ ਸੁੰਨੀ ਕਰ ਦਿੱਤੀ ਤੇ ਕਈ ਬੱਚਿਆਂ ਨੂੰ ਅਨਾਥ ਕਰ ਦਿੱਤਾ। ਪੁਲਿਸ ਨੇ ਹੁਣ ਇਸ ਮਾਮਲੇ 'ਚ ਵੱਡਾ ਐਕਸ਼ਨ ਲਿਆ ਤੇ ਅਠਾਰਾਂ ਮੁਲਜ਼ਮਾਂ ਨੂੰ ਨਾਮਜ਼ਦ ਕਰਦਿਆਂ ਸੋਲਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਇਸ ਸ਼ਰਾਬ ਕਾਂਡ ਦਾ ਦਿੱਲੀ ਕਨੈਕਸ਼ਨ ਵੀ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਪੁਲਿਸ ਨੇ ਰੇਡ ਕਰਕੇ ਪਿਓ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੀ ਪਛਾਣ ਰਵਿੰਦਰ ਜੈਨ ਤੇ ਰਿਸ਼ਭ ਜੈਨ ਵਜੋਂ ਹੋਈ ਹੈ।
ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ ਅਠਾਰਾਂ ਬੰਦੇ ਨੋਮੀਨੇਟ ਹੁੰਦੇ ਆ ਜੀ। ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਸੋਲਾਂ ਬੰਦੇ, ਸੌਰੀ, ਇਹਦੇ ਚ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਆ। ਟੋਟਲ ਅਠਾਰਾਂ ਬੰਦੇ ਨੋਮੀਨੇਟ ਹੈਗੇ ਆ ਸਾਡੇ। ਅਠਾਰਾਂ ਚੋਂ ਅਸੀਂ ਸੋਲਾਂ ਕਰ ਚੁੱਕੇ ਆ। ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ।
ਉਧਰ ਪੰਜਾਬ ਸਰਕਾਰ ਵੀ ਲਗਾਤਾਰ ਇਸ ਕੇਸ 'ਚ ਮੁਲਜ਼ਮਾਂ ਦੇ ਖਿਲਾਫ ਐਕਸ਼ਨ ਲੈ ਰਹੀ ਹੈ ਤੇ ਨਾਲ ਹੀ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਮਿਥੇਨੋਲ ਦੀ ਗਲਤ ਵਰਤੋਂ ਨੂੰ ਜਾਨਲੇਵਾ ਦੱਸਿਆ ਅਤੇ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਕੇ ਮਿਥੇਨੋਲ ਤੇ ਸਖਤ ਕਾਨੂੰਨ ਬਣਾਉਣ ਦੀ ਮੰਗ ਕੀਤੀ।
ਅ, ਦੇਖੋ, ਮੈਂ ਸਾਡੇ ਦੇਸ਼ ਦੇ ਜਿਹੜੇ ਕੈਬਨਿਟ ਦੇ ਮੰਤਰੀ, Minister of Commerce and Industry ਦੇ ਸ਼੍ਰੀ ਪਿਊਸ਼ ਗੋਇਲ ਜੀ, ਉਹਨਾਂ ਨੂੰ ਇੱਕ ਡਿਟੇਲ ਲੈਟਰ ਲਿਖਿਆ ਗਾ ਕਿ ਜਿਹੜਾ ਮਿਥਨੋਲ ਆ, ਜਿਹੜਾ ਮਿਥਨੋਲ ਕੈਮੀਕਲ ਆ, ਜਿਹੜਾ ਇੰਡਸਟਰੀ ਦੇ ਅੰਦਰ ਯੂਜ਼ ਹੁੰਦਾਗਾ, ਉਹਦਾ ਕੋਈ ਮੈਕੈਨਿਜ਼ਮ ਬਣਾਇਆ ਜਾਵੇ, ਉਹਦਾ ਕੋਈ ਰੂਲ ਐਂਡ ਰੈਗੂਲੇਸ਼ਨ ਬਣਾਏ ਜਾਣ, ਕਿਉਂਕਿ ਸੈਂਟਰ ਦੇ ਅੰਦਰੋਂ ਉਹ ਜਿਹੜੀ ਆ ਕੈਮੀਕਲ ਉੱਥੋਂ ਅ, ਉਹਨੂੰ ਰੈਗੂਲੇਟ ਹੁੰਦਾਗਾ। ਸੋ ਕਿਤੇ ਨਾ ਕਿਤੇ ਮੈਂ ਸਮਝਦਾ ਉਹ ਅਨਰੈਗੂਲੇਟ ਹੋਇਆ ਪਿਆਗਾ।
ਮੁਲਜ਼ਮਾਂ ਦੇ ਖਿਲਾਫ ਇਸ ਕਾਰਵਾਈ ਦੇ ਵਿਚਾਲੇ ਚਾਰ ਅਫਸਰਾਂ ਨੂੰ ਵੀ ਸਸਪੈਂਡ ਕੀਤਾ ਗਿਆ, ਜਿਨ੍ਹਾਂ 'ਚ ਡੀਐਸਪੀ ਅਮੋਲਕ ਸਿੰਘ, ਐਸਐਚਓ ਅਵਤਾਰ ਸਿੰਘ, ਐਕਸਾਈਜ਼ ਵਿਭਾਗ ਦੇ ਈਟੀਓ ਮਨੀਸ਼ ਗੋਇਲ ਤੇ ਇੰਸਪੈਕਟਰ ਗੁਰਜੀਤ ਸਿੰਘ ਸ਼ਾਮਿਲ ਨੇ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਜ਼ਹਿਰੀਲੀ ਸ਼ਰਾਬ ਕਿਵੇਂ ਬਣਦੀ ਹੈ। ਸ਼ਰਾਬ ਬਣਾਉਣ ਲਈ ਗੁੜ ਜਾਂ ਗਲੇ ਸੜੇ ਫਲਾਂ ਦੀ ਵਰਤੋਂ ਕੀਤੀ ਜਾਂਦੀ ਹੈ। ਖਮੀਰ ਹੋਣ ਤੇ ਦੋ ਤਰ੍ਹਾਂ ਦੇ ਬੈਕਟੀਰੀਆ ਬਣਦੇ ਨੇ। ਇੱਕ ਬੈਕਟੀਰੀਆ ਲਾਹਨ ਨੂੰ ਇਥੇਨੋਲ ਐਲਕੋਹਲ 'ਚ ਬਦਲਦਾ ਹੈ, ਦੂਜਾ ਬੈਕਟੀਰੀਆ ਲਾਹਨ ਨੂੰ ਮਿਥੇਨੋਲ ਐਲਕੋਹਲ 'ਚ ਬਦਲਦਾ ਹੈ।
ਮੀਥੇਨੋਲ ਤੇ ਇਥੇਨੋਲ ਦਾ ਬੋਇਲਿੰਗ ਪੁਆਇੰਟ ਵੱਖ-ਵੱਖ ਹੁੰਦਾ ਹੈ। ਸ਼ਰਾਬ ਬਣਾਉਣ ਵਾਲੇ ਮਿਸ਼ਰਣ 'ਚ ਮੀਥੇਨੋਲ ਤੇ ਇਥੇਨੋਲ ਮਿਕਸ ਹੁੰਦੇ ਨੇ। ਸ਼ਰਾਬ ਬਣਾਉਣ ਵਾਲੀਆਂ ਕੰਪਨੀਆਂ ਇਹਨਾਂ ਨੂੰ ਅਲੱਗ ਕਰ ਦਿੰਦੀਆਂ ਨੇ, ਪਰ ਗੈਰ ਕਾਨੂੰਨੀ ਢੰਗ ਨਾਲ ਸ਼ਰਾਬ ਬਣਾਉਣ ਵਾਲੇ ਇਸ ਨੂੰ ਅਲੱਗ ਨਹੀਂ ਕਰ ਪਾਉਂਦੇ। ਬਿਨਾਂ ਮੀਥੇਨੋਲ ਤੇ ਇਥੇਨੋਲ ਅਲੱਗ ਕੀਤੀ ਸ਼ਰਾਬ ਜ਼ਹਿਰੀਲੀ ਹੁੰਦੀ ਹੈ। ਨਕਲੀ ਸ਼ਰਾਬ ਬਣਾਉਣ 'ਚ ਮੀਥੇਨੋਲ ਦੀ ਵਰਤੋਂ ਹੋਣ ਦਾ ਕਾਰਨ ਇਸ ਦੇ ਸਸਤਾ ਹੋਣਾ ਹੈ। ਇਹ ਇਥੇਨੋਲ ਨਾਲੋਂ ਸਸਤਾ ਹੁੰਦਾ ਹੈ। ਇਸ ਦੀ ਸਤਾਈ ਰੁਪਏ ਪ੍ਰਤੀ ਲੀਟਰ ਕੀਮਤ ਹੁੰਦੀ ਹੈ, ਜਦਕਿ ਇਥੇਨੋਲ ਪੈਂਹਠ ਰੁਪਏ ਪ੍ਰਤੀ ਲੀਟਰ ਹੈ। ਜ਼ਿਕਰ ਹੋਇਆ ਕਿ ਬੀਤੇ ਦਿਨੀ ਅੰਮ੍ਰਿਤਸਰ ਦੇ ਮਜੀਠਾ 'ਚ ਵਾਪਰੇ ਸ਼ਰਾਬ ਕਾਂਡ 'ਚ ਵੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੇ ਪਰਿਵਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕਰ ਰਹੇ ਨੇ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, News18 Punjab.
News ਅਠਾਰਾਂ ਦੀ ਟੀਮ ਨੇ ਜ਼ਹਿਰੀਲੀ ਸ਼ਰਾਬ ਵੇਚਣ ਵਾਲੀ ਮਹਿਲਾ ਨਿੰਦਰ ਕੌਰ ਦੇ ਬੱਚਿਆਂ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਉਹਨਾਂ ਦੀ ਮਾਂ ਕਾਫੀ ਸਮੇਂ ਤੋਂ ਸ਼ਰਾਬ ਤਿਆਰ ਕਰਦੀ ਸੀ ਅਤੇ ਪਿੰਡ ਭਗਵਾਨ ਦੇ ਰਹਿਣ ਵਾਲੇ ਇੱਕ ਸ਼ਖਸ ਨੂੰ ਸਪਲਾਈ ਕਰਦੀ ਸੀ। ਨਿੰਦਰ ਕੌਰ ਦੇ ਪਤੀ ਦੀ ਵੀ ਜ਼ਹਿਰੀਲੀ ਸ਼ਰਾਬ ਕਾਰਨ ਮੌਤ ਹੋ ਚੁੱਕੀ ਹੈ।
ਮਜੀਠੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਜ਼ਹਿਰੀਲੀ ਸ਼ਰਾਬ ਦੇ ਨਾਲ ਤੇਈ ਮੌਤਾਂ ਹੋਈਆਂ, ਤਾਂ ਉਸ ਤੋਂ ਬਾਅਦ ਦਸ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤਾਂ ਮੈਂ ਇਸ ਵੇਲੇ ਜਿਸ ਘਰ ਦੇ ਵਿੱਚ ਮੌਜੂਦ ਹਾਂ, ਇਹ ਘਰ ਹੈ ਨਿੰਦਰ ਕੌਰ ਦਾ, ਜਿਸ ਦੇ ਪਤੀ ਦੀ ਵੀ ਮੌਤ ਜਿਹੜੀ ਹੈ ਉਹ ਹੋ ਜਾਂਦੀ ਹੈ। ਪਰ ਨਿੰਦਰ ਕੌਰ ਇਸ ਵੇਲੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਕਿਉਂਕਿ ਜਿਹੜੀਆਂ ਦਸ ਗ੍ਰਿਫਤਾਰੀਆਂ ਹੋਈਆਂ ਉਸ ਦੇ ਵਿੱਚ ਨਿੰਦਰ ਕੌਰ ਦੇ ਉੱਤੇ ਇਹ ਇਲਜ਼ਾਮ ਹੈ ਕਿ ਉਹ ਇਹਨਾਂ ਪਿੰਡਾਂ ਦੇ ਵਿੱਚ ਸ਼ਰਾਬ ਵੇਚਣ ਦਾ ਕੰਮ ਕਰਦੀ ਸੀ। ਹਾਲਾਂਕਿ ਉਸ ਦੇ ਪਤੀ ਨੇ ਵੀ ਉਹੀ ਸ਼ਰਾਬ ਪੀਤੀ, ਜਿਸ ਕਰਕੇ ਉਸ ਦੀ ਵੀ ਜਿਹੜੀ ਮੌਤ ਹੈ ਉਹ ਹੋ ਜਾਂਦੀ ਹੈ। ਤਾਂ ਇਸ ਵੇਲੇ ਪਰਿਵਾਰ ਦੇ ਕੁਝ ਮੈਂਬਰ ਨੇ, ਕਿਉਂਕਿ ਨਿੰਦਰ ਕੌਰ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਤਾਂ ਇਹਨਾਂ ਤੋਂ ਜਾਣਦੇ ਹਾਂ ਕਿ ਆਖਿਰਕਾਰ ਇਹ ਪੂਰੀ ਕਹਾਣੀ ਹੈ ਕੀ। ਕੀ ਪੂਰੀ ਕਹਾਣੀ ਹੈ ਜੀ ਤੁਹਾਡੇ ਜਿਹੜੇ ਨਿੰਦਰ ਕੌਰ ਦੇ ਉੱਤੇ ਇਲਜ਼ਾਮ ਲੱਗੇ ਆ ਕਿ ਉਹ ਸ਼ਰਾਬ ਵੇਚਣ ਦਾ ਕੰਮ ਕਰਦੇ ਸੀ?
ਉਹਨਾਂ ਵੇਚਣ ਦਾ ਤਾਂ ਕੀਤਾ ਨਹੀਂ, ਲੂਣ ਪਾਣੀ ਆਪਣਾ ਤੋਰਦੀ ਸੀ ਚਵਾਰੀ, ਕੋਈ ਸ਼ਰਾਬ ਦੇ ਜਾਂਦਾ ਸੀ ਇਹਨੂੰ ਤੇ ਥੋੜੀ ਬਹੁਤੀ ਕਿਤੇ ਤੇ ਵੇਚ ਲਈ ਤੇ ਨਹੀਂ ਤੇ ਨਹੀਂ।
ਤੇ ਜੇਕਰ ਵੇਚਦੇ ਵੀ ਕਿੰਨੀ ਕੁ ਮਹਿੰਗੀ ਹੈ ਜਾਂ ਕਿੰਨੇ ਦੇ ਆਈ ਇੱਕ ਪੈਕਟ ਜਾਂ ਵੇਚਦੇ?
ਇੰਨਾ ਤੇ ਸਾਨੂੰ ਨਹੀਂ ਪਤਾ, ਆਪਾਂ ਕੁੜੀਆਂ ਹਾਂ, ਸਾਨੂੰ ਨਹੀਂ ਪਤਾ, ਆਪਾਂ ਵੀ ਆਪਣੇ ਘਰ ਸਹੁਰਿਆਂ ਘਰੇ ਹਾਂ। ਜਿੱਦਣ ਸਾਨੂੰ ਪਤਾ ਵੀ ਆਹ ਮਾਹੌਲ ਹੋਇਆ, ਅਸੀਂ ਫੇਰ ਆਏ ਹਾਂ।
ਤੇ ਉਹਨਾਂ ਦੇ ਪਤੀ ਨੇ ਵੀ ਇਹ ਸ਼ਰਾਬ ਪੀਤੀ ਸੀ ਜੀ?
ਇੰਨਾ ਨਹੀਂ ਪਤਾ ਵੀ ਪਾਪੇ ਨੇ ਸ਼ਰਾਬ ਪੀਤੀ, ਸਾਨੂੰ ਬ- ਬਿਮਾਰ ਦਾ ਸੁਨਾ ਆਇਆ ਸੀ।